ਹੱਥ ਨਾਲ ਬਾਹਲਾ ਨੇੜੇ ਲੈ ਕੇ ਜਾਈ। ਮੈਂ ਫਿਰ ਕਹੂੰ ਲੈ ਕੇ ਤਾਂ ਦੋ ਹੱਥਾਂ ਵਾਲੀ ਜਾਂਦੀ ਸੀ। ਹੁਣ ਡੇਢ ਹੀ ਰਹਿ ਗਿਆ। ਹੈ ਵਾਹ ਤੇਰੇ। ਚੱਕੋ ਬਈ। ਸਿੱਖ ਗਈ ਲਾ ਦਿੰਦੇ ਆ ਇੱਥੇ ਤੈਨੂੰ। ਸੋ ਅੱਜ ਦਿਖਾਵਾਂਗੇ ਤੁਹਾਨੂੰ ਇੰਦੌਰ ਦਾ ਕਲਾੜਾ। ਆ ਦੇਖੋ ਇਹ ਗੰਨਾ ਜਿਹੜਾ ਰਸ ਕੱਢਿਆ ਹੋਇਆ। ਹੈ ਹੈ। ਇੰਦੌਰ ਦਾ ਕਲਾੜਾ ਦਿਖਾਈਏ ਅੱਜ। ਸਾਕ ਪਿਆ ਪਿਆ ਗੰਨਾ। ਹੋਰ ਜੀ?
ਆਖਰੀ ਸਫੇ ਕਿੱਦਾਂ ਸੁੱਕ ਲਗਾ
ਹਾਂ ਇੱਧਰ ਪਹਿਲਾਂ ਜੂਸ ਗੰਨਾ ਉਹਦਾ ਤਾਜ਼ਾ ਆ ਮੈਲਾ ਆ ਜਾਂਦਾ ਉਹਦਾ। ਇੱਧਰ ਫਿਰ ਰੜਦਾ ਉਹ ਫਾਈਨਲ ਹੋ ਜਾਂਦਾ।
ਇਹ ਫਾਈਨਲ
ਉਧਰੋਂ ਫਿਰ ਜਾਂਦਾ ਉਧਰ ਨੂੰ ਐ ਆ ਦੇ ਆ ਮੈਲਾ ਉਹਦਾ ਗੰਨੇ ਦਾ। ਇਹ ਪਿਓਰ ਜੂਸ ਗੰਨੇ ਦਾ ਇਹ। ਹੈ ਧਰਮੀ ਹੈਗਾ।
ਆ ਜਾ ਉਰੇ ਆ ਚਾਕਲੇਟ
ਹਾਂ ਚੱਲ ਕਰਾ ਤੈਨੂੰ ਗੁੜ ਖਵਾਈਏ।
मामा है अपने।
ਅੱਛਾ ਜੀ।
कैसे हो?
ਸਤਿ ਸ਼੍ਰੀ ਅਕਾਲ ਜੀ।
ये हमारे मामा है।
ਖਾ ਤਾਂ ਲੈ ਬਹੁਤ ਸਵਾਦ ਆਉਂਦਾ ਗੁੜ। ਉਹ ਖਾ ਤਾਂ ਸਹੀ ਬਹੁਤ ਸਵਾਦ ਉਹ ਮਜ਼ਾਕ ਨਹੀਂ। ਖਾ ਲਾ ਯਾਰ।
झावड़ दूंगा मैं।
ਇਹ ਇੱਥੋਂ ਕਰਦੇ ਆ ਫਿਰ ਤਿਆਰ ਗੁੜ। ਕਿਉਂ ਬਈ? ਕੀ ਹਾਲ ਹੈ? ਠੀਕ ਹੋ? ਚੱਕੋ ਗਰਮ ਗਰਮ ਗੁੜ ਖਾਓ ਕਰਾਂ।
ਮਾਮੀ ਨੂੰ ਖਵਾਓ ਗੁੜ।
ਕਿੱਧਰ ਗਈ?
वो उधर भी गुड़ बनता है ना।
ਮਾਮੀ ਗੁੜ ਖਾ ਕਰਾਂ ਗਰਮ ਗਰਮ। ਇੱਧਰ ਦਾ ਚਿਣ ਕੇ ਰੱਖਿਆ ਹੋਇਆ।
ਸੇਮ ਉਹੀ ਆ ਨਾ ਜਿਹੜਾ ਆਪਾਂ ਉੱਥੇ ਦੇਖ ਕੇ ਆਏ ਸੀ ਹਰਿਆਣੇ।
ਹਾਂ ਹਾਂ। ਇੱਧਰ ਚਿਣ ਕੇ ਰੱਖਿਆ ਗੁੜਾਂ ਨੇ ਪੀਸੀਆਂ।
ਚਾਕਲੇਟ ਗੁੜ ਵੀ ਮਿਲਦਾ ਨਾ। ਮਤਲਬ ਜੋ ਤੁਸੀਂ ਪਵਾਉਣਾ ਉਹ ਪਵਾਓ।
ਪਾਟੀਆਂ ਜਿਹੀਆਂ ਚ ਬਣਾਉਂਦੇ ਆ ਇੱਧਰ ਬਈ।
ਹੂੰ।
ਆਪਣੇ ਤਾਂ ਐ ਪੱਥ ਪੱਥ ਰੱਖ ਦਿੰਦੇ ਆ ਹੱਥਾਂ ਨਾਲ।
ਨਹੀਂ ਨਹੀਂ।
ਇੱਧਰ ਬਾਟੀਆਂ ਨਾਲ।
ਹਾਂ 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 ਗਰਮ ਗਰਮ।
ਗਰਮ ਗਰਮ ਗੁੜ। ਵਾਹ ਜੀ ਵਾਹ।
ਹੈ ਸਵਾਦ।
ਕਿਆ ਬਾਤ ਹੈ।
ਵਾਹ ਜੀ ਵਾਹ ਕੁੜੀ ਮੁੰਡੇ ਨਾਲੋਂ ਸੋਹਣਾ।
ਵਾਹ ਜੀ ਵਾਹ। ਥੋੜਾ ਜਿਹਾ ਗੁੜ ਖਵਾਓ। ਥੋੜਾ ਜਿਹਾ ਦਹੀਂ ਬਈ ਗੁੜ। ਆਹਾ ਗਰਮ ਗਰਮ ਤੋੜੀ ਪਾਏ।
पर रस नहीं मिलेगा रस? आप
मिल जाएगा ना मिल जाएगा। बस करेंगे।
ਉਂਗਲ ਮੱਚ ਗਈ ਓਏ।
आ पुत्र गोड़ा
ਹਾਂਜੀ ਹਾਂਜੀ ਦੇਖ ਲਿਆ।
हाँ देख लिया हो।
ਆਹਾ ਹੂੰ।
ਮੁੰਡਾ ਕੁੜੀ ਨਾਲੋਂ ਸੋਹਣਾ ਕੁੜੀ ਠੀਕ ਠਾਕ ਹੀ ਆ।
है ना वो गुड़ देखो ना।
ਨਾ ਕੁੜੀ ਮੁੰਡੇ ਨਾਲੋਂ ਕਾਲੀ।
अंदर आओ ना बेटा ये गुड़।
ये क्या है वो?
ਆਏ ਮੇਰਾ ਹੱਥ ਮੱਚ ਗਿਆ।
मैं जैसे क्या है ना ਇਹ ਚਰਖੀ ਕਿਸੇ ਕੀ ਹੈ?
ਹੂੰ ਕਿਸਕੀ?
ਕਿਸੇ ਬੰਦੇ ਦੀ ਚਰਖੀ ਆ। ਤੁਸੀਂ ਜਿਵੇਂ ਆਪ ਦਾ ਆਪ ਦਾ ਆਪਣਾ ਗੰਨਾ ਲੈ ਕੇ ਆਓ ਆਪਣਾ ਰਸ ਨਿਕਾਲੋ ਜਾਂ ਤਾਂ ਆਪ ਦਾ ਆਪਣਾ ਜਾਂ ਤਾਂ ਇਹਨਾਂ ਨੂੰ ਗੰਨਾ ਦੇ ਦਿਓ ਜਾਂ ਤਾਂ ਆਪ ਦਾ ਗੁੜ ਬਣਵਾ ਲਓ।
जैसे वहाँ गरम गरम बन के आएगा यहाँ सूखते जाएगा।
ਉਹ ਨਹੀਂ ਜਿਵੇਂ ਆਪਣੇ ਆ ਵੀ ਗੰਨਾ ਲੈ ਜਾਓ ਜੂਸ ਕਢਾ ਲਿਆਓ ਗੁੜ ਬਣਾ ਲਓ ਚਾਹੇ।
ਹਾਂ ਆਪਣੀ ਮਰਜ਼ੀ ਆ।
ਇਹਨਾਂ ਨੇ ਮੈਨੂੰ ਆ ਇਹਦੇ ਬੜੀ ਸੋਹਣੀ ਲੱਗੀ ਕੌਲੀ ਟਾਈਪ ਹਨਾ ਆਪਣੇ ਤਾਂ ਏਦਾਂ ਹੀ ਪੱਥ ਪੱਥ ਆ ਜਾਂਦਾ।
ਹੂੰ। ਹਾਂ।
यह है दो किलो की बनती है मतलब एक किलो दो किलो की मतलब ऐसे।
ਨਾ ਮੈਂ ਕੁਆਂਟੀਟੀ ਜਾਣੀ
ਅੱਛਾ।
अपने हिसाब से जैसे चाहे वैसे बना सकते हैं अपन।
ਮੈਂ ਕਟੋਰਾ ਫਿਕਸ ਆ ਉਹਨਾਂ ਨੂੰ ਪਤਾ ਕਿ ਇੰਨਾ ਹੀ ਹੋਣਾ।
वो कटोरे के हिसाब
ਆ 100 200 ਗ੍ਰਾਮ ਉੱਤੇ ਥੱਲੇ ਜਾਂਦਾ ਬਸ।
ਹੂੰ।
ਫਲੇਵਰ ਵਾਲੇ ਆ।
ਓਕੇ ਕੇਸਰ ਉਹ ਹੈ ਕੇਸਰ।
केसर और ये अपने इलायची।
ਅੰਦਰ
ਹੂੰ ਅੱਛਾ।
मतलब ये पा दोगे तो फ्लेवर नहीं आता है।
ਠੀਕ ਆ।
उसमें डाल देंगे।
उसमें डाल मतलब वो जो पा लेते हैं तो फ्लेवर आ जाता।
ਹੂੰ।
मिठाई अभी खत्म हो गई।
अभी केसर वाला कोई बना हुआ है क्या अभी? अभी बस ये सिंपल ही प्लेन अभी फ्लेवर वाला कोई नहीं है।
अभी फ्लेवर वाला कोई भी नहीं।
ਚਰਖੀ ਚੱਲੂ ਹੁਣ ਇੱਥੇ।
ਕਲਾੜਾ ਵੀ
ਆਹੋ ਕਲਾੜਾ।
ਹੈ
ਕਲਾੜਾ ਹੀ ਆ ਇਹ ਸਾਰਾ।
ਹੈ ਤਾਂ ਕਿਰਪਾਨਾਂ ਚੱਲਣਗੀਆਂ ਹੁਣ।
ਆ ਟਾਕਰੇ ਹੋਣੇ ਆ, ਟਾਕਰੇ।
ਟੱਕਰ ਕੱਟ ਕੇ ਖੇਡਾਂਗੇ।
ਸਹੀ ਆ।
लो ये अदरक और लेके आया मैं।
अभी चलेगी ना वो क्या रस निकलेगा ना?
ਹੁਣ ਜੂਸ
हाँ हाँ वही तो।
ਉਹ ਚੱਲੂ ਹੁਣ ਘੁਲਾੜਾ ਚੱਲੂਗਾ।
ये अदरक
ਦੇਖੋ ਬਈ ਇੰਦੌਰ ਦੀਆਂ ਰੌਣਕਾਂ।
ਇਹ ਗੁਰਮੀਤ ਕਰੇ
ਆ ਨਜ਼ਾਰਾ ਪੰਜਾਬ ਵਾਲਾ ਹੀ ਕੰਮ ਹੋਇਆ ਪਿਆ। ਬੱਲੇ ਬੱਲੇ।
अदरक
ਗੰਨਾ। ਇਧਰੋਂ ਆ ਘੁਲਾੜਾ ਦੇਖੋ ਇੱਧਰ ਲਾਇਆ ਪਿਆ। ਘਲਾੜਿਆਂ ਦਾ ਫ਼ਰਕ ਆਉ ਇਧਰੋਂ ਨਿਕਲਣਾ ਇੱਥੋਂ ਜਾਣਾ। ਪੈਪ ਰਾਹੀਂ।
ਉੱਥੋਂ ਗੁੜ ਬਣਦਾ ਉਹਦੇ ਪਿਓਰ ਹਨਾ।
ਹਾਂ।
ਹਾਂ।
ਮਿੱਠੀ ਤਾਂ ਨਹੀਂ ਹੋਣਾ ਗੁੜ ਵਾਂਗੂ ਦਾ ਲਾਇਆ ਤਾਰੀ ਇੱਕ। ਹੈ ਵਾਹ ਤੇਰੇ। ਦੇਖੀ ਦੇਖੀ। ਚੱਕ ਹੁਣ।
तू तो बेटा मगर ही हो जा मामी पहले मच दिया ते तो।
ਸਹੀ ਗੱਲ ਆ ਉੱਤੇ ਨਾ ਲਾ ਦੇ। ਉੱਤੇ ਨਾ ਲਾ ਛੱਡ ਦੇ। ਤੇਰਾ ਕੋਈ ਪਤਾ ਨਹੀਂ।
ਭਾਬੀ ਦਾ ਯਾਰ ਭਾਬੀ ਫੱਟੀ ਚੱਕਦੀ ਸਿੱਧੇ।
ਏ ਓਏ। ਨਹੀਂ ਬਈ ਓਏ ਜਾਨ ਹੈ ਨਹੀਂ।
ਤਾਂ ਹੀ ਤਾਂ ਰੱਖੀ ਆ।
ਹੈ? ਆਲਾ ਵਾਕਈ ਵੀ ਪੰਪ ਵਾਲੀ ਕੁੱਤੀ ਚੀਜ਼ ਆ।
हाँ ये अरे छोरे ने मैं तो सारा कुछ
ਆ
ਨਾ ਨਾ ਮੈਂ ਲੱਗਦਾ दारू निकलदी।
ਯਾਕਾ
पंजाब में भी ऐसे भट्टी लगती है कि उससे गुड़ नहीं बनाते उससे दारू बनाते वो।
ਆਓ ਚੱਲ। ਹਾਂ ਸਹੀ ਗੱਲ ਆ ਦਾਰੂ ਦੂਰੂ ਬਣਦੀ ਆ ਉਧਰ ਆਪਣੇ। ਆ ਚੱਕੋ ਵੀ ਆ ਜਾਓ ਕਰਾਂ ਦੇਖੋ।
मामे आ पहले।
ਪੀੜ ਤੇ ਦੇਖੋ ਯਾਰ ਤੁਸੀਂ।
ਆਪਾਂ ਵੀ ਪੀ ਸਕਦੇ ਆ
ਹਾਂ ਪੀੜ ਲੈ ਪਰ ਰਾਏ ਆ ਵਿੱਚ ਨਾਲ ਨਾ ਨਾ ਕਿ ਜੀ ਹੋਰ ਬਾਅਦ ਚੋਂ ਟੁੰਡੀ ਹੋਈ ਫਿਰੇ।
मम्मी हाथ तो पतली हो जाएंगी। ਇਹ ਗੱਲ ਆ।
ਹਾਂ ਸਹੀ ਗੱਲ ਆ। ਵਾਹ ਜੀ ਵਾਹ। ਆ ਗਿਆ ਜੂਸ ਆ ਦੇ। ਕਿਉਂ? ਦੇਖ ਤਾਜ਼ਾ ਰਸ। ਗੰਨੇ ਦਾ ਬੱਲੇ ਬੱਲੇ ਬੱਲੇ।
ये डार्क ग्रीन है मतलब ये ऑर्गेनिक है। डार्क ग्रीन बिल्कुल। ਇੰਨਾ ਇੰਨੇ ਦਾ ਢਿੱਡ ਭਰ ਜਾਣਾ।
ਚੱਕੋ ਵੀ ਨਿੰਬੂ ਨੂੰਬੂ। ਇਹ ਭਰ ਦੇਣਾ ਉਹਨਾਂ ਖਾਲੀ ਕਰਕੇ ਜਾਣਾ ਕਹਿੰਦੇ।
ਮੈਂ ਮੈਂ ਲਾ ਕੇ ਮੈਂ ਰੋਗ
ਰੁੱਗ ਦਾ ਲਾਇਆ ਸਵੇਰ ਨੂੰ ਟੱਟੀਆਂ ਨਾ ਲੱਗ ਜਾਣਾ ਥੋੜਾ ਵੀ। ਇਹੀ ਗੱਲ ਆ ਗਾੜਾ ਵਾਲਾ ਹੁੰਦਾ।
अरे इनको भी डाल लेने दो गन्ना।
ਮੈਂ ਮੈਂ ਇੱਕ ਮਿੰਟ ਪੰਜ
इनको भी डाल लेने दो। दो मिनट बाबा इनको गन्ना डाल लेने दो।
ਚੱਲ ਬਈ।
ਕੁੜੀ ਮੁੰਡੇ ਨਾਲੋਂ ਕਾਲਾ। ਮੁੰਡਾ ਕੁੜੀ ਨਾਲੋਂ ਕਾਲਾ। ਕਾਲੀ ਤਾਂ ਮਾਮੇ ਨੂੰ ਲੱਗਦੀ ਆ ਮੈਨੂੰ।
ਓਕੇ ਆ ਗਿਆ ਲਓ।
अरे मैं मेरे।
ਚਲੋ ਵੀ ਬਸ ਹੱਥ ਨਾ ਬਾਹਲਾ ਨੇੜੇ ਲੈ ਕੇ ਜਾਈਂ ਥੋੜਾ ਐ ਨਾ ਕਿ ਹਾਂ
ਰੱਬ ਦੇ ਨੇੜੇ ਹੋ ਜਾਣੀ ਆ ਮਾਮੀ।
ਹਾਂ ਮੈਂ ਫਿਰ ਕਹੂੰ ਲੈ ਕੇ ਤਾਂ ਦੋ ਹੱਥਾਂ ਵਾਲੀ ਆਂਦੀ ਸੀ। ਹੁਣ ਡੇਢ ਹੀ ਰਹਿ ਗਿਆ।
हाँ यही यही से करना है कि
हाँ इसमें इसमें छान लेने का वो अदरक डालो ना थोड़ा अदरक
ਕੀ ਗੱਲ ਆ
तो यहाँ पे आएगा ऐसा झट
हाँ हाँ इसमें इसमें छान के डालना नहीं इधर इधर छान इधर ला ऐसा मतलब इधर से निकाल लेना ये अदरक डालो नहीं
ਚੱਕ ਚੱਕੋ
अदरक वहाँ डालना है यहाँ पे।
ਤੁਸੀਂ ਵੀ ਕਹਿੰਦੇ ਹੋਵੋਗੇ ਵੀ ਰਾਤ ਨੂੰ ਕਿੱਧਰ ਘਲਾੜਿਆਂ ਦੇ ਤੁਰੇ ਫਿਰਦੇ ਆ ਇੱਧਰ ਰਾਤ ਨੂੰ ਹੀ ਚੱਲਦੇ ਆ।
ਤੇ ਰਾਤ ਦੇ ਵੱਜੇ ਹੋਏ ਆ।
ਸਾਢੇ 10 ਹੋਏ ਵੇ ਆ। ਆ ਬਿਨ ਤਾਂ ਉੱਧਰ ਘਰਾੜੇ ਚੱਲਦੇ ਹੁੰਦੇ ਆ, ਆਪਣੇ ਅੱਧੀ ਨੀਂਦ ਲਾ ਲਈ ਹੋਣੀ ਆ। ਤੁਸੀਂ ਇਹਨੂੰ ਕਹਿੰਦੇ ਚੱਖੀ ਚਰਖੀ?
ਚਰਖੀ ਚਰਖੀ।
ਚਰਖੀ।
इधर इधर डालने का भी है, इधर डाल देंगे
ਅੱਛਾ
ਲੈ ਵੀਰਾ ਉਧਰ ਹੀ ਬੋਲ ਚੱਲਿਆ
ਉਹ ਉਧਰੋਂ ਕੁਛ ਨਹੀਂ ਮਿਲਣਾ ਇੰਨੇ ਨੇ ਫੂਲਾ ਇਹਦੇ ਚ ਨਿਚੋੜ ਹਾਂ।
ਵਿਆਹ ਤੋਂ ਬਾਅਦ ਮੈਂ ਛੋਟੀ ਜਿਹੀ ਤੋਂ ਵੀ ਖੁਸ਼ ਹੋਣ ਲੱਗ ਗਿਆ।
इसमें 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 डालो छानी में डालो
ਚੱਕੋ।
और अदरक वाला नहीं चाहिए तो फिर लगा लो नहीं।
ਵਾਹ ਜੀ ਵਾਹ ਯਾਰ। ਇਹਦਾ ਪੰਜਾਬ ਵਾਲਾ ਜਮਾਂ ਹੀ ਪੰਜਾਬ ਵਾਲੀ ਫੀਲਿੰਗ ਆਉਂਦੀ ਆ ਹੁਣ। ਬੱਲੇ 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 ਵਾਹ ਜੀ ਵਾਹ। ਕਿਆ ਬਾਤਾਂ। ਨਿਚੋੜ ਦੋ ਨਿੰਬੂ ਦੇ ਅੜ ਕਰ
ਕਾਲਾ ਨਮਕ ਕੋਈ ਨਹੀਂ ਮਾਮੀ की उंगली फिरा दो।
वो काली काला नमक नहीं है।
ਐ ਇੱਧਰ ਨਿਕਲੀ ਆਉਂਦਾ ਯਾਰ ਰਹਿੰਦ ਖੂੰਹਦ ਦੀ। ਬੱਲੇ ਬੱਲੇ ਬੱਲੇ। ਇਹ ਆ ਇੱਧਰ ਤਾਂ ਬਈ ਕੰਮ ਇੰਜਣ ਤੇ ਲਾਇਆ ਵਿਆ। ਤੇ ਵੱਡੀ ਗੱਲ ਆ ਇੰਜਣ ਦੀ ਆਵਾਜ਼ ਵੀ ਨਹੀਂ ਆਉਂਦੀ ਮੋਟਰ ਵਾਲਾ ਮੋਟਰ ਲਾਈ ਵਿਆ ਮੋਟਰ। ਇਹਨੂੰ ਹੁਣ ਹਾਂ ਖੋਏ ਵਾਲਾ ਕੰਮ ਹੀ ਆ ਇਹ।
ਆਪਾਂ ਖੋਆ ਮਾਰਦੇ ਹੁੰਦੇ ਆ ਨਾ। ਖੋਏ ਵਾਲਾ ਕੰਮ ਆ
ਗਾੜ੍ਹਾ ਹੋ ਗਿਆ ਜਿਵੇਂ ਜਿਵੇਂ ਇਹਨੇ ਇੱਧਰ ਸਿੱਟ ਦੇਣਾ ਬਸ ਬਾਈ ਉਹਨਾਂ ਨੇ। ਇਧਰੋਂ ਠੰਡਾ ਹੋ ਕੇ ਇਹਦੇ ਚ ਆ ਜਾਣਾ ਫਿਰ ਪੁਣ ਲੈਣਾ ਇਹਨੂੰ। ਪੁਣ ਕੇ ਫਿਰ ਬਣਾਉਣਗੇ ਗੁੜ ਇੰਦੌਰ ਦਾ। ਇਹ ਕੁਆਂਟਿਟੀ ਪਹਿਲਾਂ ਹੀ ਕਿਲੋ 2 ਕਿਲੋ ਇਹਨਾਂ ਨੇ ਬਣਾਇਆ ਹੁੰਦਾ ਉਵੇਂ ਉਸ ਹਿਸਾਬ ਨਾਲ ਬਣ ਕੇ ਤਿਆਰ ਕਰ ਦਿੰਦੇ ਆ। ਜਿਵੇਂ ਆਪਣੇ ਦਾ ਪੱਥ ਦਿੰਦੇ ਆ ਨਾ ਇਹ ਹੱਥਾਂ ਦੇ ਨਾਲ ਉਹਦੀ ਕੁਆਂਟਿਟੀ ਨਹੀਂ ਪਤਾ ਹੁੰਦੀ ਕੋਈ। ਇਹ ਪਹਿਲਾਂ ਹੀ ਇਹਨਾਂ ਦਾ ਬਣਾਇਆ ਹੁੰਦਾ। ਬਾਈ ਇਹ ਕਿਤਨੇ ਕਿਲੋ ਕਾ ਹੋਤਾ ਹੈ ਜਾਂ 2 ਕਿਲੋ ਕਾ? 1 ਕਿਲੋ ਕਾ ਹੋਤਾ ਹੈ। ਠੀਕ ਹੈ।
अभी डालेंगे।
ਠੀਕ ਹੈ। ਚਲੋ ਵੀ ਚੱਕੋ ਕਰਾਂ। ਵਾਹ ਜੀ ਵਾਹ।
ਤੁਸੀਂ ਕੌਣ ਰਹਿ ਗਿਆ? ਉਹ ਗੁੰਮੀ ਕਹਿੰਦੀ ਮੈਂ ਪੀਣਾ ਨਹੀਂ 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 ਵਧੀਆ।
बस ज्यादा मतलब
ਕੀ ਬਾਤ ਹੈ।
ਮਜ਼ਾ।
ਆਜਾ ਬਿੜੂ।
और thank you ना बोले मामी।
नींबू ठीक है।
ਥੈਂਕ ਯੂ ਜੀ ਥੈਂਕ ਯੂ
नहीं ਤੁਹਾਨੂੰ ਪਤਾ thank you ਬੋਲੋ
ਹਾਂ ਜੀ।
मतलब ਪੀਣ ਚ ਠੀਕ ਆ ठीक है ठीक है।
ਜਮਾ ਓਕੇ ਆ ਰਿਪੋਰਟਾਂ। ਉਹ ਚੱਕੋ। ਆ ਰਹੀ ਆਏਂ ਜਾਂਦਾ ਇੱਧਰ ਨੂੰ।
अदरक डाल देना उसमें
ਚੱਕੋ ਬਈ ਇਧਰੋਂ ਉਧਰ ਨੂੰ ਹੋ ਗਿਆ ਹੁਣ ਕੰਮ। ਬੱਲੇ ਬੱਲੇ ਬੱਲੇ। ਹੁਣ ਇਹਨੂੰ ਸੇਕ ਲਵਾਉਣਗੇ।
ਓ
ਉਹਦੇ ਅੱਧਾ ਕੱਢਤਾ ਉਧਰ ਫਿਰ। ਉਹਦਾ ਹੁਣ ਉਹਨੂੰ ਠੰਡਾ ਕਰਕੇ ਬਸ ਗੁੜ ਬਣਾ ਦੇਣਾ ਉਹਨਾਂ ਨੇ ਉਧਰ ਫਿਰ। ਆਈਂ ਚੱਲਣਾ। ਗੁੜ ਬਣਾਉਣਾ ਤੂੰ? ਪੇਸੀ ਪੱਥਣੀ ਆ? ਹੈਂ?
ਮਾਮੇ ਨੂੰ ਮਾਮੀ ਨੇ ਗੁੜ ਬਣਾਦਾ
ਉਹ ਨਹੀਂ ਉੱਠਿਆ ਹਜੇ ਗਰਮ ਆ ਹਜੇ ਪੇਟ
ਕੋਈ ਨਾ ਕੁਛ ਨਹੀਂ ਹੁੰਦਾ ਯਾਰ। ਹੱਥ ਲਾ ਕੇ ਦੇਖ ਮਨ ਠੰਡਾ ਹੋ ਗਿਆ ਉਹਦੇ ਵਿੱਚ ਥੱਲੇ ਬਰਫ ਆ। ਲੈ ਮੰਨਦੀ ਨਹੀਂ ਇੱਕ ਤਾਂ ਗੱਲ।
ਆ ਜਾਓ ਬਣਾਵਾਂ?
ਉਹਦੇ ਚੱਕ ਦਾ ਕੰਮ ਬਾਈ ਹੁਣਾਂ ਨੇ।
ਬਣਾ ਦੇ
ਲੋ
ਸ਼੍ਰੀ ਸ਼ੰਕਰ ਗੁੜ। ਇਹ ਘਲਾੜੇ ਦਾ ਨਾਂ ਆਪਣੇ ਦਾ। ਗੁੜ ਖਾਣ ਦੇ ਫਾਇਦੇ ਵੀ ਦੱਸੇ ਵੇ ਆ ਤੇ ਗੁੜ ਕੈ ਰੁਪਏ ਕਿਵੇਂ ਆ, ਗੰਨੇ ਦਾ ਜੂਸ ਕਿਵੇਂ ਆ, ਸਾਰੇ ਰੇਟ ਲਿਖੇ ਵੇ ਆ। ਗੁੜ ਮਹਿੰਗਾ ਯਾਰ ਇੱਧਰ ਨੂੰ 17 ਦਾ ਕਿਲੋ ਆਪਣੇ ਬਿਆਨ ਆ ਨਾ। ਪਰ ਗੁੜ ਗੁੜ ਦਾ ਵੀ ਫ਼ਰਕ ਆ। ਜਿਹੜੇ ਇੰਦੌਰ ਵਾਲੇ ਆ ਜਰੂਰ ਗੁੜ ਖਰੀਦੋ ਬਈ।
ਮੈਂ ਕਿਹਾ
बहुत चिपटी आती है।
ਅੱਛਾ ਉਹ ਲਾਰ ਹੈ ਲਾਰ।
ਭਿੰਡੀ।
ਹੁਣ
ਭਿੰਡੀ ਕਾਹਤੋਂ ਸਿੱਟਦੇ ਇਹਦੇ ਵਿੱਚ ਇਹ?
ਤੇ ਉਦੋਂ ਸਾਫ਼ ਹੋ ਜਾਂਦਾ ਜੋ ਕਚਰਾ ਹੋ ਜਾਂਦਾ ਉਹ ਸੈਪਰੇਟ ਹੋ ਜਾਂਦਾ। ਜਿਵੇਂ ਆਪਾਂ ਕੁਝ ਖੱਟਾ ਸੈਟ
ਅੱਛਾ, ਭਿੰਡੀ ਦੇ ਨਾਂ ਹੈ।
फिल्टर कर देता है इसको।
ਜਿਵੇਂ ਪਨੀਰ ਪਾਉਣ ਪਨੀਰ ਬਣਾਉਣ ਲਈ ਆਪਾਂ ਦੁੱਧ 'ਚ ਸਿਟਰਿਕ ਐਸਿਡ ਨਹੀਂ ਪਾਉਂਦੇ?
ਠੀਕ ਹੈ। ਹਾਂ।
ਉਵੇਂ ਉਹ ਕੰਮ ਕਰਦਾ ਇਹ ਹੂੰ
ਭਿੰਡੀ ਹੈ। ਠੀਕ ਆ। ਹਾਂ, ਪੰਜਾਬ ਵੀ ਲੈ ਕੇ ਚੱਲਾਂਗੇ ਗੁੜ ਥੋੜਾ ਜਿਹਾ।
ਆਪਾਂ ਕੀ ਕਰਨਾ?
ਆਪਾਂ ਯਾਰ ਲੈ ਨਿਸ਼ਾਨੀ ਲੈ ਕੇ ਚੱਲਾਂਗੇ ਯਾਰ ਇੰਦੌਰ ਦੀ। ਕਿ ਨਹੀਂ ਬਈ?
ਇਹ ਨਿਸ਼ਾਨੀ ਲੈ ਕੇ ਜਾਣੀ ਤਾਂ ਇੱਕ ਅੱਧੀ ਮਾਮੀ ਦਿੰਦਾ ਵਧੀਆ।
ਨਹੀਂ ਹੈਗੀ ਗੱਲ अच्छा है तू पागल जैसी बातें मत कर। हाँ अरे बता हाँ तू वाला काम खराब कर रहा है
ਹਾਂ, ਐਵੇਂ ਮੇਰਾ ਗਲ ਪਟਾਏਗਾ ਇੱਥੇ।
और अगर चाची बोलता तो चाचू हाँ बोलता था वाह भाई वाह।
ਆ ਸਹੀ ਗੱਲ ਆ।
नहीं
वाह भाई वाह।
ਸਹੀ ਗੱਲ ਆ।
ਨਾ ਉਹ ਤਾਂ ਪੰਜਾਬ ਤੋਂ ਦੂਰ ਆ ਉਹ ਇੰਦੌਰ ਤਾਂ ਨੇੜੇ ਹੀ ਆ। ਵਾਪਸ ਕਰ ਦਾਂਗੇ ਹਨਾ
ਹਾਂ, ਸਹੀ ਗੱਲ ਆ।
अरे वो इसमें डालना जी
ਨਾਲੇ ਯਾਰ ਤਿਆਰ।
ਠੀਕ ਆ ਉਹ ਥਾਲੀਆਂ ਲਾਉਂਦੇ ਨੇ।
ਹਾਂ।
ਕਈ ਉਦੋਂ ਕੱਪੜਾ ਰੱਖ ਕੇ ਉਦੋਂ ਉਹ ਗੁੜ ਪਾਉਂਦੇ ਉਹ ਚ।
वो तो कपड़ा रख के।
ਮਤਲਬ ਪਿੰਨੀ ਬਣ ਜਾਂਦੀ ਆ।
ਓਏ ਚਾਸਨੀ।
प्योर मतलब काट के
ਇਹਨੂੰ ਬੋਲਦੇ ਕਾਕਮ
ਕਾਕਮ ਕਹਿੰਦੇ ਇਹਨੂੰ
और जो आगे कढ़ाई में गर्म हो रहा है ना वो ये वही चीज है।
ਹਾਂ।
वही है जो फाइनल प्रोडक्ट ਹੁੰਦਾ ਨਾ ਫਾਈਨਲ ਪ੍ਰੋਡਕਟ ਪਹਿਲੇ ਕੱਢ ਦਿੰਦੇ ਆ
ये थोड़ी लूज रहती है मतलब।
ਇਹਦਾ ਕੀ ਕਰਨੀ ਹੈ ਯਾਰ ਮੇਰੇ ਹਿਸਾਬ ਨਾਲ? ਹੈਂ?
ਇਹ ਸ਼ੱਕਰ ਚ ਪਾਉਣਾ
ਅਰੇ ਉਹ ਤਾਂ ਦਿਖਾਉਣ ਯਾਰ ਇਹ ਇਹ ਸ਼ੱਕਰ ਬਣਦੀ ਹੈ
ਠੀਕ ਆ।
ਓਕੇ ਗੁੜ ਕੀ ਸ਼ੱਕਰ
हाँ
नहीं नहीं ये इसकी
गुड़ बनने के पहले रहता है।
गुड़ शक्कर है
शुगर बनती है अपनी शुगर
ਸ਼੍ਰੀ ਸ਼ੰਕਰ ਗੁੜ
ਚੱਲ ਕੋਈ ਨਾ ਤੂੰ ਬਣਾ। ਪਾ ਕਰਾਂ ਗੁੜ।
ਇਹਦੇ ਨਾਲ ਹੀ ਪਾਉਣਾ ਨਾ ਨਹੀਂ ਇਸਕੇ ਸਾਥ ਨਾ।
ਹਾਂ। ਐ ਸਿੱਖ ਗਈ, ਲਾ ਦਿੰਦੇ ਇੱਥੇ ਤੈਨੂੰ। ਇੱਥੇ ਲਾ ਦਈਏ ਬੰਦਾ, ਬੰਦਿਆਂ ਦੀ ਕਮੀ ਹੈ ਕਹਿੰਦੇ। ਉਹ ਭਾਈ ਦੇ ਨਾਲ ਪਾ ਦੀ ਉਧਰ ਮਗਰ ਦਾ ਹੀ।
बहुत ज्यादा नहीं। बस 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 मामी पहले कंप्लीट कर लो एक ही।
मत दूर मत दूर मत दूर फोटो खींचे जल्दी ऐसे से इनको कल से ही काम पे लगाएंगे क्या? कल से काम पे इनको लगाएंगे है ना भैया?
ਹਾਂ।
अच्छा काम करें इनको इनाम देना।
ਵੀ ਵੱਧ ਹੀ ਪਾਉਂਦੇ ਆ।
मतलब एक किलो का बनना चाहिए पूरा।
ਹੂੰ।
ज्यादा ज्यादा भर रहे हो मामा।
ਹੈ?
हाँ।
पैसे कट जाएंगे क्या?
ਮਾਮਾ ਜ਼ਿਆਦਾ ਪਰ
तुम तो नुकसान करवा रहे हो।
पैसे कट जाएंगे।
पैसे कट जाएंगे।
मामी कंजूस है हमारी।
ਨਾ ਨਾ ਮੈਂ ਭਰੂੰਗੀ।
नहीं वो अच्छे से करने लग गए यार। दोनों जन अच्छे से कर रहे हैं।
छुट्टी तो मारी जाओ आप।
क्या अम, वो कौन बनेगा करोड़पति जैसा आता ना उधम। जल्दी करो।
टाइम है।
टाइम है अभी।
ਹੋ ਗਿਆ।
बा बस। बात मामा
टाइम आप।
ਫਿਨਿਸ਼।
बस हट जाओ हट जाओ।
ਥੋੜਾ।